ਤੇ ਹੁਣ ਤਾਜੀ ਤਾਜੀ ਬਾਈ ਜੇਲ੍ਹ ਵੀ ਜਾ ਕੇ ਆਏ ਹੋ ਤੁਸੀਂ, ਕੀ ਗੱਲ ਹੋ ਗਈ, ਕਿਹੜਾ ਕ੍ਰਾਈਮ ਕਰਤਾ?
ਦੇਖੋ, ਇਹ ਸਿਆਸਤ ਦੀ ਬਹੁਤ ਕੁੱਤੀ ਚੀਜ਼ ਹੈ। ਕੇਜਰੀਵਾਲ ਤੇ ਸਿਸੋਦੀਆ ਨੂੰ ਬਚਾਉਣ ਦੇ ਚੱਕਰ 'ਚ ਅੱਜ ਪੰਜਾਬ ਤੇ ਜ਼ੁਲਮ ਹੋ ਰਿਹਾ। ਉਹ ਦੋ ਲੀਡਰਾਂ ਨੂੰ ਬਚਾਉਣ ਦੇ ਚੱਕਰ 'ਚ ਅੱਜ ਭਗਵੰਤ ਮਾਨ ਦਿੱਲੀ ਦੇ ਥੱਲੇ ਲੱਗਿਆ ਵਾ।
ਤੁਹਾਡੇ ਮਸਲੇ ਦਾ ਉਹਨਾਂ ਦੇ ਉਹਦੇ ਨਾਲ ਕੇਜਰੀਵਾਲ ਤੇ ਸਿਸੋਦੀਆ ਦੇ ਨਾਲ ਕੀ ਸਰੋਕਾਰ?
ਇਹ ਕਹਿੰਦਾ ਏ ਵੀ ਅਸੀਂ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਮੋਰਚਾ ਚੁਕਾਇਆ, ਵੀ ਵਪਾਰੀ ਤੰਗ ਸੀ, ਫਿਰ ਵੋਟਾਂ ਵਪਾਰੀਆਂ ਦੀ ਪਵਾ ਲਵੇ, ਆਮ ਗਰੀਬ ਜਨਤਾ ਕੋ ਵੋਟਾਂ ਨਾ ਲੈਣ ਆਵੇ। ਤਿੰਨ ਵਜੇ ਢਾਈ ਵਜੇ ਮੇਰੇ ਘਰ ਫੋਰਸ ਚੜ੍ਹ ਕੇ ਆ ਗਈ, ਮੈਨੂੰ ਚੱਕ ਲੈ ਗਈ। ਇੱਕ ਰਾਤ ਸਾਰਾ ਦਿਨ ਪਹਿਲਾਂ ਮੈਨੂੰ ਚੌਂਕੀ ਰੱਖਿਆ, ਦੂਈ ਰਾਤ ਥਾਣੇ ਰੱਖਿਆ, ਦੂਆ ਸਾਰਾ ਦਿਨ ਥਾਣੇ ਰੱਖਿਆ। ਛੱਤੀ ਘੰਟੇ ਮੈਨੂੰ ਇਹਨਾਂ ਨੇ ਹਰਾਸਮੈਂਟ ਕੀਤਾ। ਸ਼ਾਮ ਨੂੰ ਜਾ ਕੇ ਮੈਨੂੰ ਪੇਸ਼ ਕੀਤਾ ਜਾਂਦਾ। ਮੈਂ ਐਸ ਡੀ ਐਮ ਸਾਹਿਬ ਨੂੰ ਪੁੱਛਿਆ ਵੀ ਮੇਰਾ ਕਸੂਰ ਕੀ ਹੈ, ਇਹ ਦੱਸੋ। ਮੈਂ ਸੜਕ ਘੇਰੀ ਸੀ, ਰੇਲ ਘੇਰੀ ਸੀ, ਫਿਰ ਮੈਨੂੰ ਚੱਕ ਕੇ ਅੰਦਰ ਕਰ ਦਿੰਦੇ ਵੀ ਮੇਰਾ ਕਸੂਰ ਸੀ। ਤੁਸੀਂ ਇੱਕ ਗੁੰਡਿਆਂ ਵਾਂਗ ਤੁਹਾਡੀ ਪੁਲਿਸ ਜਾ ਕੇ ਮੈਨੂੰ ਘਰ ਤੇ ਚੱਕ ਲਿਆਉਂਦੀ ਹੈ, ਜੀਪਾਂ ਭਰ ਕੇ, ਗੱਡੀਆਂ ਭਰ ਕੇ, ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਅੰਦਰ ਮੈਂ ਕੱਲੀ ਕੱਲੀ ਬੈਰਕ 'ਚ ਘੁੰਮਿਆ ਦਿਨ ਦੇ ਵਿੱਚ, ਕੱਲੇ ਕੱਲੇ ਜਿਹੜੇ ਸਾਡੇ ਨੌਜਵਾਨ ਹੈ ਉੱਥੇ ਬਾਈ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਦੇ ਜ਼ਿਆਦਾ ਨੌਜਵਾਨ ਹੈ ਸਾਡੇ, ਉਹ ਕੁਰਾਹੇ ਪੈ ਗਏ। ਅੰਦਰ ਇੱਕ ਗੋਲੀਆਂ ਦੇ ਰਹੇ ਹੈ, ਸਵੇਰੇ ਲਾਈਨ ਲੱਗ ਜਾਂਦੀ, ਸਾਡੇ ਨੌਜਵਾਨ ਤੜਫਦੇ ਹੈ ਕਿ ਉਹ ਤੋੜ ਲੱਗਣੀ ਉਹ ਲੱਗਣੀ ਹੈ, ਉਹਨਾਂ ਨੂੰ ਗੋਲੀਆਂ ਦਿੱਤੀਆਂ ਜਾਂਦੀਆਂ। ਉਹ ਸਵੇਰੇ ਤਿੰਨ ਤਿੰਨ ਚਾਰ ਚਾਰ ਗੋਲੀਆਂ ਦੇ ਦਿੰਦੇ ਆ, ਉਹ ਸਾਰਾ ਦਿਨ ਵਿਚਾਰੇ ਖਾ ਕੇ ਫਿਰੀ ਜਾਂਦੇ। ਇਹ ਨਸ਼ੇ ਛਡਾਉਣ ਵਾਸਤੇ ਉਹਨਾਂ ਨੂੰ ਅੰਦਰ ਭੇਜਿਆ ਕਿ ਨਸ਼ੇ ਲਾਉਣ ਵਾਸਤੇ ਭੇਜਿਆ? ਸਵਾਲ ਪਹਿਲਾਂ ਇਹ ਉੱਠਦਾ ਮਾਨ ਸਾਹਿਬ ਪਰ। ਕਈ ਸਾਡੇ ਉੱਥੇ ਨੌਜਵਾਨ ਕਿਆ ਕਰਦੇ, ਉਹ ਗੋਲੀ ਨੂੰ ਮੈਂ ਦੇਖਦਾ ਰਿਹਾ ਕੁੱਟ ਕੇ ਉਹਦੇ ਵਿੱਚ ਪਾ ਕੇ ਪੰਨੀ ਜੀ 'ਚ ਬਣਾ ਕੇ ਉਹਨੂੰ ਉਹਨੂੰ ਸੂਟੇ ਲਾ ਰਹੇ ਆ, ਕੋਈ ਨਾਸਾ ਥਾਈਂ ਪੀ ਰਿਹਾ, ਕੋਈ ਕੁਛ ਕੋਈ ਕੁਛ, ਉਸ ਗੋਲੀ ਨੂੰ ਵੀ।
ਗੋਲੀ ਨੂੰ ਵੀ ਹੈ।
ਇਹ ਮੈਂ ਆਪ ਅੱਖੀਂ ਦੇਖਿਆ। ਉੱਥੇ ਉਹਨਾਂ ਨੂੰ ਗਲੂਕੋਸ ਦੇਣ, ਉਹਨਾਂ ਦਾ ਟਰੀਟਮੈਂਟ ਕਰਨ, ਛੇ ਮਹੀਨੇ ਉਹਨਾਂ ਨੂੰ ਦੁੱਧ ਮਿਲੇ, ਤਾਕਤ ਹੋਊਗੀ ਨਾ ਅੰਦਰ, ਆਪਣੇ ਆਪ ਨਸ਼ਾ ਛੱਡ ਹੋਊਗਾ। ਫਿਰ ਅਸੀਂ ਮੰਨੂਗੇ ਕਿ ਪੰਜਾਬ ਸਰਕਾਰ ਨੌਜਵਾਨਾਂ ਦਾ ਨਸ਼ਾ ਛਡਾਉਣਾ ਚਾਹੁੰਦੀ ਹੈ। ਪਰ ਮੇਰੇ ਹੁਣ ਹਿਸਾਬ ਦੇ ਨਾਲ ਪੰਜਾਬ ਨਸ਼ਾ ਸਰਕਾਰ ਨਸ਼ਾ ਆਪ ਹੋਰ ਵਧਾਉਣਾ ਚਾਹੁੰਦੀ ਹੈ।
ਇਹ ਤਾਂ ਮਤਲਬ ਕਿ ਫਿਰ ਬਾਈ ਜੀ ਇਹ ਤਾਂ ਉਹ ਜਿਹੜੀ ਭਾਰਤ ਪਾਕਿਸਤਾਨ ਦੀ ਜੰਗ ਦੀ ਗੱਲ ਕਰਦੇ ਉਹਦੇ ਨਾਲੋਂ ਵੀ ਖਤਰਨਾਕ ਆ। ਆਪਾਂ ਕਹਿੰਦੇ ਸਾਡੀ ਨੌਜਵਾਨੀ ਨੇ ਘਾਣ ਹੋ ਜਾਣਾ, ਇਹ ਘਾਣ ਜਿਹੜਾ ਜ਼ਿਆਦਾ ਖਤਰਨਾਕ।
ਇਹ ਉਸ ਤੋਂ ਵੀ ਖਤਰਨਾਕ ਹੈ ਜੀ। ਬੋਲ ਯਾਦ ਰੱਖਿਓ, ਆ ਦਸ ਦਿਨ ਨੂੰ ਮਾਨ ਸਾਹਿਬ ਦੇ ਬੋਰਡ ਲੱਗੇ ਵੇ ਹੋਣਗੇ, ਐਡੇ ਨਸ਼ਾ ਤਰਕ ਤਸਕਰ ਚੱਕ ਕੇ ਮੈਂ ਜੇਲ੍ਹਾਂ ਦੇ ਵਿੱਚ ਬੰਦ ਕਰਤੇ। ਫੜੇ ਤਾਂ ਵਿਚਾਰੇ ਉਹੀ ਜੀ, ਪੰਜ ਸੌ ਦਾ ਲੈ ਲਿਆ ਕਿਸੇ ਨੇ, ਤਿੰਨ ਸੌ ਦਾ ਲੈ ਲਿਆ।
ਹੋਰ ਸਾਰਾ ਠੀਕ ਹੈ ਜੇਲ੍ਹ ਦੇ ਵਿੱਚ ਵੈਸੇ?
ਨਹੀਂ, ਹੋਰ ਕੀ ਚੀਜ਼ ਹੈ ਜੀ, ਪਾਣੀ ਵਰਗੀ ਦਾਲ ਹੈ।
ਅੱਛਾ,
ਜਿਸ ਤਰ੍ਹਾਂ ਤੁਸੀਂ ਮੰਨ ਲਓ ਜੀ, ਜੇ ਚੁੱਭੀ ਵੀ ਮਾਰ ਦੂੰਗਾ ਨਾ ਵਿੱਚ ਤਾਂ ਵੀ ਕੋਈ ਦਾਣਾ ਨਹੀਂ ਲੱਭਣਾ।
ਉਹਨਾਂ ਨੇ ਕਹਿਣਾ ਵੀ ਹੁਣ ਤੁਹਾਨੂੰ ਭਾਈ ਮਟਰ ਪਨੀਰ ਦੀਆਂ ਸਬਜ਼ੀਆਂ ਖਿਲਾਈਏ ਫਿਰ ਜੇਲ੍ਹ 'ਚ।
ਜਦੋਂ ਨਾ ਇੱਕ ਭੇਡਾਂ ਦਾ ਝੁੰਡ ਬਹੁਤ ਵੱਡਾ ਸੀ, ਉਹਦੇ ਉਹਨਾਂ ਨੇ ਆਪਣਾ ਇੱਕ ਲੀਡਰ ਗਧਾ ਚੁਣ ਲਿਆ। ਉਹ ਗਧੇ ਦੇ ਪਿੱਛੇ ਪਿੱਛੇ ਤੁਰੀ ਗਈਆਂ ਤੁਰੀ ਗਈਆਂ, ਅੱਗੇ ਰੇਲਵੇ ਲਾਈਨ ਆ ਗਈ, ਗਧਾ ਪਾਰ ਕਰ ਗਿਆ। ਅੱਧੀਆਂ ਕੁ ਭੇਡਾਂ ਪਾਰ ਹੋ ਗਈਆਂ, ਅੱਧੀਆਂ ਕੁ ਜਦੋਂ ਉੱਪਰ ਗਈਆਂ, ਟ੍ਰੇਨ ਆਈ, ਉਹ ਵੱਢ ਹੋ ਗਈਆਂ। ਤੇ ਕਿਸੇ ਤੇਰੇ ਵਰਗੇ ਵੀਰ ਨੇ ਜਾ ਕੇ ਭੇਡ ਜੋ ਸੈਸਕਦੀ ਸੀ ਉਹਨੂੰ ਪੁੱਛਿਆ ਵੀ ਭਾਈ ਇਹ ਕੀ ਹੋ ਗਿਆ? ਉਹ ਕਹਿੰਦੀ ਸਾਡੀ ਬਦਕਿਸਮਤੀ ਵੀ ਅਸੀਂ ਗਧਾ ਲੀਡਰ ਚੁਣ ਲਿਆ।
ਇੱਕ ਜੰਗ ਤਾਂ ਭਾਰਤ ਤੇ ਪਾਕਿਸਤਾਨ ਦੀ ਲੱਗੀ ਹੋਈ ਹੈ ਜੀ।
ਮੇਰੇ ਹੈ ਵੀ ਸਾਡੀ ਕੋਈ ਪਾਕਿਸਤਾਨ ਦੇ ਨਾਲ ਕੋਈ ਮੈਨੂੰ ਨਹੀਂ ਲੱਗਦਾ ਜੰਗ ਹੈਗੀ ਹੈ। ਇਹ ਜੰਗ ਹੈਗੀ ਹੈ ਮੋਦੀ ਦੀ ਵੋਟਾਂ ਦੀ। ਬਾਰਡਰਾਂ ਤੇ ਲੜਾਈ ਲੱਗੀ ਵੀ ਹੈ ਤੇ ਮੋਦੀ ਸਾਹਿਬ ਰੈਲੀਆਂ ਕਰ ਰਹੇ, ਉੱਥੇ ਬਾਰਡਰ ਲਾ ਰਹੇ ਹੈ ਬਿਹਾਰ ਦੇ ਵਿੱਚ, ਅਸੀਂ ਆਹ ਮਿਸ਼ਨ ਕਰ ਲਿਆ। ਇਸ ਕਰਕੇ ਮੈਂ ਨਹੀਂ ਮੰਨਦਾ ਕਿ ਸਾਡੀ ਕੋਈ ਲੜਾਈ ਹੈ। ਮੈਂ ਤਾਂ ਆਪਣੇ ਪੰਜਾਬੀਆਂ ਨੂੰ, ਵੀਰਾਂ ਨੂੰ ਕਹੇ ਕਰਦਾ ਕਿ ਥੋੜ੍ਹਾ ਚਿਰ ਫੌਜ ਭਰਤੀ ਨਾ ਹੋ, ਇਹਨਾਂ ਨੂੰ ਯੂਪੀ ਵਾਲਿਆਂ ਨੂੰ, ਬਿਹਾਰੀਆਂ ਨੂੰ, ਜਿਹੜੇ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਉਹਨਾਂ ਨੂੰ ਲੜਨਾ ਚਾਹੀਦਾ ਬਾਰਡਰਾਂ 'ਤੇ, ਪਤਾ ਲੱਗੇ। ਕਿਉਂਕਿ ਸਾਨੂੰ ਸਿੱਖਾਂ ਨੂੰ ਥੋੜ੍ਹੀ ਦੱਸਿਆ ਵਾ ਵੀ ਸ਼ੁ ਸੰਤਾਲੀ 'ਚ ਆਜ਼ਾਦੀ ਵੀ ਇਹਨਾਂ ਨੂੰ ਦਵਾਈਏ, ਉਸ ਤੋਂ ਬਾਅਦ ਛਿੱਤਰ ਵੀ ਇਹਨਾਂ ਤੋਂ ਖਾਈਏ, ਜਰਾਇਮ ਪੇਸ਼ਾ ਕੌਮ ਵੀ ਇਹਨਾਂ ਤੋਂ ਕੁਹਾਈਏ, ਫੇਰ ਜਾ ਕੇ ਆਪਣੇ ਹਰਿਮੰਦਰ ਸਾਹਿਬ 'ਤੇ ਅਟੈਕ ਵੀ ਸਾਡੇ 'ਤੇ ਹੀ ਹੋਵੇ, ਫੌਜਾਂ ਚੜ੍ਹਨ ਆ ਕੇ ਤਿਰੰਗਾ ਹੀ ਲਾਏ ਜਾਣ ਸਾਡੇ ਅਕਾਲ ਤਖਤ ਸਾਹਿਬ ਦੇ ਉੱਪਰ, ਸਾਡੇ ਤਾਂ ਇੱਥੇ ਤੱਕ ਵੱਜਦਾ ਏ ਉਹ।
ਇੱਕ ਜੰਗ ਭਾਰਤ ਤੇ ਪਾਕਿਸਤਾਨ ਦੀ ਛਿੜੀ ਹੋਈ ਹੈ, ਤਣਾਅ ਬਣਿਆ ਹੋਇਆ, ਤੇ ਦੂਜੀ ਜੰਗ ਸੂਬੇ ਦੇ ਵਿੱਚ ਵੀ ਚੱਲ ਰਹੀ ਹੈ। ਉਹ ਜੰਗ ਹੈ ਮੁੱਦਿਆਂ ਦੀ, ਕਿ ਮੁੱਦਿਆਂ ਨੂੰ ਹੱਲ ਕਰਵਾਉਣ ਦੇ ਲਈ ਵੱਖੋ ਵੱਖਰੀਆਂ ਜਥੇਬੰਦੀਆਂ ਲਗਾਤਾਰ ਸਰਕਾਰਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਨੇ, ਤੇ ਇਹਨਾਂ ਵਿੱਚੋਂ ਹੀ ਇੱਕ ਜੰਗ ਕਿਸਾਨਾਂ ਦੀ ਵੀ ਹੈ। ਉਹ ਆਪਣੀ ਹੋਂਦ ਨੂੰ ਲੈ ਕੇ ਸਰਕਾਰਾਂ ਦੇ ਨਾਲ, ਤੇ ਅੱਜ ਅਸੀਂ ਉਸੇ ਦੀ ਗੱਲਬਾਤ ਕਰਨੀ ਹੈ। ਤੇ ਮੇਰੇ ਨਾਲ ਨੇ ਕਿਸਾਨ ਆਗੂ ਸ਼ੇਰੇ ਪੰਜਾਬ ਜਥੇਬੰਦੀ ਤੋਂ ਕੁਲਵਿੰਦਰ ਸਿੰਘ ਜੀ। ਬੀਤੇ ਦਿਨੀ ਐਲਾਨ ਕੀਤਾ ਜਾਂਦਾ ਹੈ ਸਰਵਨ ਸਿੰਘ ਪੰਧੇਰ ਵੱਲੋਂ ਵੀ ਆਪਾਂ ਨੇ ਸ਼ੰਭੂ ਥਾਣੇ ਦਾ ਘਿਰਾਓ ਕਰਨਾ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਵੱਖ-ਵੱਖ ਕਿਸਾਨ ਆਗੂਆਂ ਨੂੰ ਚੁੱਕ ਲੈਂਦੀ ਹੈ, ਜੇਲ੍ਹ ਭੇਜ ਦਿੱਤਾ ਜਾਂਦਾ ਕਈਆਂ ਨੂੰ, ਕਈਆਂ ਨੂੰ ਵੈਸੇ ਹਿਰਾਸਤ 'ਚ ਲਿਆ ਜਾਂਦਾ, ਹਵਾਲਾਤ ਤੋਂ ਵਾਪਸ ਕਰ ਦਿੱਤਾ ਜਾਂਦਾ, ਨਜ਼ਰਬੰਦ ਕੁਝ ਆਗੂ ਕੀਤੇ ਜਾਂਦੇ ਨੇ, ਤੇ ਉਹਨਾਂ ਵਿੱਚੋਂ ਇੱਕ ਸੀਗੇ ਕੁਲਵਿੰਦਰ ਸਿੰਘ। ਬਾਈ ਜੀ ਕਿਵੇਂ ਹੋ ਜੀ?
ਬਹੁਤ ਬਹੁਤ ਧੰਨਵਾਦ ਥਲੀਪਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਓਕੇ ਜੀ।
ਤੇ ਇੱਕ ਜੰਗ ਤਾਂ ਭਾਰਤ ਤੇ ਪਾਕਿਸਤਾਨ ਦੀ ਲੱਗੀ ਹੋਈ ਹੈ ਜੀ, ਪਹਿਲਾਂ ਉਹਦੇ ਬਾਰੇ ਕੀ ਕਹਿੰਦੇ ਹੋ ਤੁਸੀਂ ਜਿਹੜੀ ਤਣਾਅ ਬਣਿਆ ਹੋਇਆ?
ਦੇਖੋ, ਹਰੇਕ ਇਨਸਾਨ ਦੇ ਆਪੋ ਆਪਣੇ ਵਿਚਾਰ ਹੈ। ਜਿਹੜੇ ਮੇਰੇ ਵਿਚਾਰ ਹੈ, ਮੇਰੇ ਹੈ ਵੀ ਸਾਡੀ ਕੋਈ ਪਾਕਿਸਤਾਨ ਦੇ ਨਾਲ ਕੋਈ ਮੈਨੂੰ ਨਹੀਂ ਲੱਗਦਾ ਜੰਗ ਹੈਗੀ ਹੈ। ਜੋ ਸਾਡੇ ਉੱਧਰ ਮਿੱਤਰ ਬੇਲੀ ਬਾਰਡਰਾਂ ਦੇ ਲਾਗ ਰਹਿੰਦੇ ਆ, ਉਹਨਾਂ ਤੋਂ ਸੁਣਨ ਚ ਆਇਆ ਇਹ ਜੰਗ ਹੈਗੀ ਹੈ ਮੋਦੀ ਦੀ ਵੋਟਾਂ ਦੀ। ਉਹਨੇ ਵੋਟਾਂ ਲੈਣੀਆਂ ਸੀ ਜਿੰਨੇ ਬਿਹਾਰੀ ਇੱਧਰ ਆਏ ਹੋਏ ਆ। ਉਹਦਾ ਕਾਰਨ ਪਤਾ ਕੀ ਹੈ? ਜਦੋਂ ਇੱਥੇ ਪਤਾ ਲੱਗਦਾ ਵੀ ਪੁਲਵਾਮਾ ਹਮਲਾ ਹੋ ਗਿਆ, ਪੁਲਵਾਮਾ 'ਚ, ਪਹਿਲਗਾਮ 'ਚ, ਹਾਂਜੀ, ਤੇ ਮੋਦੀ ਸਾਹਿਬ ਦੁਬਈ ਤੋਂ ਅੱਧ ਵਿਚਾਲੇ ਆਪਣਾ ਛੱਡ ਕੇ ਭੱਜੇ ਉਹਨੇ ਹਿੰਦੁਸਤਾਨ ਨੂੰ।
ਪਹਿਲਗਾਮ
ਤੇ ਜਦੋਂ ਬਾਰਡਰਾਂ 'ਤੇ ਲੜਾਈ ਲੱਗੀ ਵੀ ਹੈ ਤੇ ਮੋਦੀ ਸਾਹਿਬ ਰੈਲੀਆਂ ਕਰ ਰਹੇ, ਉੱਥੇ ਬਾਰਡਰ ਲਾ ਰਹੇ ਹੈ ਬਿਹਾਰ ਦੇ ਵਿੱਚ, ਅਸੀਂ ਆਹ ਮਿਸ਼ਨ ਕਰ ਲਿਆ। ਇਸ ਕਰਕੇ ਮੈਂ ਨਹੀਂ ਮੰਨਦਾ ਕਿ ਸਾਡੀ ਕੋਈ ਲੜਾਈ ਹੈ, ਪਰ ਇਹ ਸਾਡੇ ਲੋਕਾਂ ਨੂੰ ਸਮਝ ਪਤਾ ਨਹੀਂ ਕਦੋਂ ਆਊਗੀ। ਇਹਨਾਂ ਲੀਡਰਾਂ ਦੇ ਇੰਨੇ ਥੱਲੇ ਲੱਗੇ ਹੋਏ ਅਸੀਂ ਤੇ ਅਸੀਂ ਜੁੱਤੀਆਂ ਖਾ ਰਹੇ, ਚਾਹੇ ਉਹ ਬਿਹਾਰੀ ਹੋਣ ਚਾਹੇ ਯੂਪੀ ਵਾਲੇ ਹੋਣ। ਪਰ ਖਾਸ ਕਰਕੇ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੀਡਰਾਂ ਤੋਂ ਸੁਚੇਤ ਰਹੋ। ਇਹਨਾਂ ਲੀਡਰਾਂ ਤੁਹਾਨੂੰ ਕੁਛ ਨਹੀਂ ਦਿੱਤਾ, ਤੁਹਾਡੇ ਪੰਜਾਬ ਨੂੰ ਕਿੱਥੇ ਤੋਂ ਕਿੱਥੇ ਲਿਆ ਕੇ ਇਹਨਾਂ ਨੇ ਖੜ੍ਹਾਤਾ।
ਜੇ ਜੰਗ ਲੱਗ ਵੀ ਗਈ, ਲੀਡਰਾਂ ਜਾਂ ਲੀਡਰਾਂ ਦੇ ਬੱਚਿਆਂ ਨੇ ਤਾਂ ਕੋਈ ਸ਼ਹੀਦੀਆਂ ਨਹੀਂ ਪ੍ਰਾਪਤ ਕਰਨੀ ਹੈ। ਜਾਂ
ਇਤਿਹਾਸ ਗਵਾਹ ਜੀ, ਅੱਜ ਤੱਕ ਕਿਸੇ ਲੀਡਰ ਦਾ ਦੱਸ ਦਿਓ ਜਿਹੜੇ ਅੱਜ ਤੜੀ ਪਾਰ, ਕਿਸੇ ਟਾਈਮ ਤੇ ਤੜੀ ਪਾਰ ਸੀ, ਅੱਜ ਉਹ ਵੱਡੇ ਅਹੁਦਿਆਂ ਤੇ ਬੈਠੇ ਹੈ ਤੇ ਉਹਨਾਂ ਦੇ
ਆਪਣੇ ਲਾਹੇ ਦੇ ਲਈ ਕਿਸੇ ਬੱਚੇ ਦੇ ਸ਼ਹੀਦ ਦੇ ਪਿਓ ਨੂੰ ਵੋਟਾਂ ਵਿੱਚ ਖੜ੍ਹਾਤਾ ਹੋਵੇ, ਉਹ ਵੱਖਰੀ ਗੱਲ ਹੈ, ਪਰ ਲੀਡਰ ਹੁੰਦੇ ਹੋਏ ਕਿਸੇ ਦਾ ਪੁੱਤ ਜਾਣਾ ਉਹ।
ਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਲੀਡਰ ਫੌਜੀ ਦੇ ਬਾ ਮਾਂ ਬਾਪ ਨੂੰ ਕਿਤੇ ਇਹਨਾਂ ਨੇ ਟਿਕਟ ਦਿੱਤੀ ਹੋਵੇ, ਮੈਨੂੰ ਨਹੀਂ ਲੱਗਦਾ ਜਿੱਥੇ ਤੱਕ ਮੈਂ ਜਾਣਦਾ ਏ ਵੀ। ਪਰ ਆਪਣੇ ਬੱਚਿਆਂ ਨੂੰ ਇਹ ਕੋਈ ਕ੍ਰਿਕਟ ਦਾ ਬਣਾਇਆ ਵਾ, ਕਿਸੇ ਨੇ ਕਿਤੇ ਬਣਾਇਆ ਵਾ, ਕੋਈ ਕੋਈ ਕਾਰੋਬਾਰ ਕਰ ਰਿਹਾ। ਆਮ ਗਰੀਬ ਫੌਜੀ ਦੇ ਬੱਚੇ ਨੂੰ ਵੱਧ ਤੋਂ ਵੱਧ ਪੰਪ ਦੇ ਦੇਣਗੇ, ਇੱਥੇ ਤੱਕ ਸੀਮਿਤ ਰੱਖੂਗੇ, ਥੱਲੇ ਤੱਕ। ਪਰ ਸਾਨੂੰ ਕੋਈ ਇਹਨਾਂ ਤੋਂ ਮਿਲਿਆ ਨਹੀਂ। ਪਰ ਮੇਰੀ ਮੈਂ ਤਾਂ ਆਪਣੇ ਪੰਜਾਬੀਆਂ ਨੂੰ, ਵੀਰਾਂ ਨੂੰ ਕਹੇ ਕਰਦਾ ਕਿ ਥੋੜ੍ਹਾ ਚਿਰ ਫੌਜ ਭਰਤੀ ਨਾ ਹੋ। ਇਹਨਾਂ ਨੂੰ ਯੂਪੀ ਵਾਲਿਆਂ ਨੂੰ, ਬਿਹਾਰੀਆਂ ਨੂੰ, ਜਿਹੜੇ ਹਿੰਦੂ ਰਾਸ਼ਟਰ ਦੀ ਮੰਗ ਕਰਦੇ, ਉਹਨਾਂ ਨੂੰ ਲੜਨਾ ਚਾਹੀਦਾ ਬਾਰਡਰਾਂ 'ਤੇ, ਪਤਾ ਲੱਗੇ। ਕਿਉਂਕਿ ਸਾਨੂੰ ਸਿੱਖਾਂ ਨੂੰ ਥੋੜ੍ਹੀ ਦੱਸਿਆ ਵਾ ਵੀ ਸੰਤਾਲੀ 'ਚ ਆਜ਼ਾਦੀ ਵੀ ਇਹਨਾਂ ਨੂੰ ਦਵਾਈਏ, ਉਸ ਤੋਂ ਬਾਅਦ ਛਿੱਤਰ ਵੀ ਇਹਨਾਂ ਤੋਂ ਖਾਈਏ, ਜਰਾਇਮ ਪੇਸ਼ਾ ਕੌਮ ਵੀ ਇਹਨਾਂ ਤੋਂ ਕੁਹਾਈਏ, ਫੇਰ ਜਾ ਕੇ ਆਪਣੇ ਹਰਿਮੰਦਰ ਸਾਹਿਬ 'ਤੇ ਅਟੈਕ ਵੀ ਸਾਡਿਆਂ 'ਤੇ ਹੀ ਹੋਵੇ, ਫੌਜਾਂ ਚੜ੍ਹਨ ਆ ਕੇ ਤਿਰੰਗਾ ਹੀ ਲਾਏ ਜਾਣ ਸਾਡੇ ਅਕਾਲ ਤਖਤ ਸਾਹਿਬ ਦੇ ਉੱਪਰ, ਸਾਡੇ ਤਾਂ ਇੱਥੇ ਤੱਕ ਵੱਜਦਾ ਏ ਉਹ ਚੀਜ਼। ਪਰ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਕਹੂੰਗਾ ਫੌਜ 'ਚ ਥੋੜ੍ਹਾ ਚਿਰ ਰਹਿਣ ਦਿਓ, ਹੋਰ ਕੰਮ ਕਰ ਲਾਂਗੇ ਆਪਾਂ, ਗੁਜ਼ਾਰਾ ਕਰ ਲਾਂਗੇ। ਇਹਨਾਂ ਨੂੰ ਪਤਾ ਲੱਗੇ ਦਿੱਲੀ ਵਾਲਿਆਂ ਨੂੰ ਕਿ ਬਾਰਡਰਾਂ 'ਤੇ ਕਿਵੇਂ ਆਪਣੇ ਪੁੱਤ ਮਰਾਈ ਦੇ, ਤੇ ਪਤਾ ਵੀ ਲੱਗ ਜੂਗਾ ਵੀ ਲੜਾਈ ਕਿਵੇਂ ਛੇੜੀ ਜਾਂਦੀ ਦੇਸਾਂ ਨਾਲ।
ਤੇ ਹੁਣ ਤਾਜੀ ਤਾਜੀ ਬਾਈ ਜੇਲ੍ਹ ਵੀ ਜਾ ਕੇ ਆਏ ਹੋ ਤੁਸੀਂ, ਕੀ ਗੱਲ ਹੋ ਗਈ, ਕਿਹੜਾ ਕ੍ਰਾਈਮ ਕਰਤਾ?
ਦੇਖੋ, ਇਹ ਸਿਆਸਤ ਦੀ ਬਹੁਤ ਕੁੱਤੀ ਚੀਜ਼ ਹੈ। ਇਹੀ ਮਾਨ ਸਾਹਿਬ ਕਹੇ ਕਰਦਾ ਸੀ ਜਦੋਂ ਧਰਨੇ, ਅਸੀਂ ਧਰਨੇ ਲਾਵਾਂਗੇ, ਇਹ ਸਾਡੀ ਧਰਨਿਆਂ ਚੋਂ ਪਾਰਟੀ ਨਿਕਲੀ ਹੈ, ਹੁਣ ਮੁੜ ਕੇ ਕਿਸੇ ਨੂੰ ਧਰਨੇ ਨਹੀਂ ਲਾਉਣੇ ਪੈਣਗੇ। ਤੇ ਜਦੋਂ ਅਸੀਂ ਇੱਕ ਮੰਗ ਰੱਖੀ ਸਰਕਾਰ ਦੇ ਸਾਹਮਣੇ, ਔਰ ਇਹਦੇ ਨਾਲ ਲੈਣਾ ਦੇਣਾ ਨਹੀਂ ਪੰਜਾਬ ਸਰਕਾਰ ਦਾ, ਪਰ ਕੇਜਰੀਵਾਲ ਤੇ ਸਿਸੋਦੀਆ ਨੂੰ ਬਚਾਉਣ ਦੇ ਚੱਕਰ 'ਚ ਅੱਜ ਪੰਜਾਬ ਤੇ ਜ਼ੁਲਮ ਹੋ ਰਿਹਾ। ਉਹ ਦੋ ਲੀਡਰਾਂ ਨੂੰ ਬਚਾਉਣ ਦੇ ਚੱਕਰ 'ਚ ਅੱਜ ਭਗਵੰਤ ਮਾਨ ਦਿੱਲੀ ਦੇ ਥੱਲੇ ਲੱਗਿਆ ਵਾ।
ਤੁਹਾਡੇ ਮਸਲੇ ਦਾ ਉਹਨਾਂ ਦੇ ਉਹਦੇ ਨਾਲ ਕੇਜਰੀਵਾਲ ਤੇ ਸਿਸੋਦੀਆ ਦੇ ਨਾਲ ਕੀ ਸਰੋਕਾਰ?
ਦੇਖੋ, ਜੇ ਉਹ ਨਾ ਹੁੰਦਾ, ਜਿਹੜਾ ਮੇਰਾ ਮੰਨਣਾ ਹੈ, ਜੇ ਉਹ ਨਾ ਹੁੰਦਾ ਹੁਣ ਉਹ ਜੇਲ੍ਹ 'ਚ ਬੈਠੇ ਹੁੰਦੇ। ਤੇ ਉਹਨਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਸ਼ੰਭੂ ਮੋਰਚਾ ਚੁਕਾਇਆ ਗਿਆ, ਜਿਹੜਾ ਕਿ ਪੰਜਾਬ ਸਰਕਾਰ ਗੱਲ ਕੋਈ ਸੰਬੰਧ ਨਹੀਂ ਸੀ। ਹੁਣ ਇਹ ਕਹਿੰਦਾ ਏ ਵੀ ਅਸੀਂ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਮੋਰਚਾ ਚੁਕਾਇਆ, ਵੀ ਵਪਾਰੀ ਤੰਗ ਸੀ, ਫਿਰ ਵੋਟਾਂ ਵਪਾਰੀਆਂ ਦੀ ਪਵਾ ਲਵੇ, ਆਮ ਗਰੀਬ ਜਨਤਾ ਕੋ ਵੋਟਾਂ ਨਾ ਲੈਣ ਆਵੇ, ਦੇਖਣੇ ਵਪਾਰੀ ਨੂੰ ਜਿਤਾ ਦੇਣਗੇ। ਤੇ ਸਾਡੇ ਲੋਕਾਂ ਨੂੰ ਵੀ ਸਮਝ ਚਾਹੀਦੀ ਕਿ ਭਾਈ ਜਦੋਂ ਮਾਨ ਸਾਹਿਬ ਦਾ ਕੋਈ ਲੀਡਰ ਪਿੰਡ 'ਚ ਵੋਟ ਮੰਗਣ ਆਉਂਦਾ, ਉਹਨੂੰ ਕਹਿ ਭਾਈ ਜਾ ਵਪਾਰੀਆਂ ਤੋਂ ਵੋਟ ਲੈ। ਉਹ ਕਿਹੜੇ ਵਪਾਰੀ ਐ, ਕਿਹੇ ਜਿਹੇ ਵਪਾਰੀ ਐ ਜਿਨ੍ਹਾਂ ਨੇ ਲੱਡੂ ਵੰਡੇ? ਜੇ ਪੰਜਾ ਪੰਜਾਬ ਦੇ ਵਿੱਚ ਕੋਈ ਫੈਕਟਰੀ ਆ ਤਾਂ ਹੈ ਨਹੀਂ, ਖੇਤੀਬਾੜੀ ਆ ਮੰਡੀਆਂ ਦੇ ਵਿੱਚੋਂ ਚੱਲਣਾ। ਇਹ ਗਰੀਬ ਸਾਡੇ ਵੀਰ ਖੜ੍ਹੇ ਆ, ਭਰਾ ਖੜ੍ਹੇ ਆ ਸਾਡੇ, ਅਸੀਂ ਵੀ ਗਰੀਬ ਐ। ਇੱਥੋਂ ਹੀ ਅਨਾਜ ਉਗਾਉਣਾ, ਇੱਥੇ ਹੀ ਵੇਚਣਾ, ਇੱਥੇ ਹੀ ਖਾਣਾ, ਇੱਥੋਂ ਹੀ ਸਪਲਾਈ ਹੋਣੀ ਹੈ। ਪਰ ਇਹ ਕਹਿੰਦਾ ਵਪਾਰੀਆਂ ਦਾ ਘਾਟਾ ਪੈ ਰਿਹਾ ਸੀ ਸ਼ੰਭੂ ਬਾਰਡਰ ਬੰਦ ਹੋਣੇ 'ਚ। ਉਹ ਕੌਣ ਵਪਾਰੀ ਹੈ, ਕਿਹੜੇ ਵਪਾਰੀ ਹੈ, ਉਹ ਪਤਾ ਤਾਂ ਲੱਗ ਜੂਗਾ ਨਾ। ਪਰ ਉਹਦੇ ਵਾਸਤੇ ਸਾਡੇ ਲੋਕਾਂ ਨੂੰ ਸਮਝ ਆਉਣੀ ਪਊਗੀ ਤਾਂ ਜਾ ਕੇ ਹੋਊਗਾ। ਇੱਕ ਕਹਾਵਤ ਹੈ, ਜਦੋਂ ਨਾ ਇੱਕ ਭੇਡਾਂ ਦਾ ਝੁੰਡ ਬਹੁਤ ਵੱਡਾ ਸੀ, ਉਹਦੇ ਉਹਨਾਂ ਨੇ ਆਪਣਾ ਇੱਕ ਲੀਡਰ ਗਧਾ ਚੁਣ ਲਿਆ। ਉਹ ਗਧੇ ਦੇ ਪਿੱਛੇ ਪਿੱਛੇ ਤੁਰੀ ਗਈਆਂ, ਤੁਰੀ ਗਈਆਂ, ਅੱਗੇ ਰੇਲਵੇ ਲਾਈਨ ਆ ਗਈ, ਗਧਾ ਪਾਰ ਕਰ ਗਿਆ। ਅੱਧੀਆਂ ਕੁ ਭੇਡਾਂ ਪਾਰ ਹੋ ਗਈਆਂ, ਅੱਧੀਆਂ ਕੁ ਜਦੋਂ ਉੱਪਰ ਗਈਆਂ, ਟ੍ਰੇਨ ਆਈ, ਉਹ ਵੱਢ ਹੋ ਗਈਆਂ। ਤੇ ਕਿਸੇ ਤੇਰੇ ਵਰਗੇ ਵੀਰ ਨੇ ਜਾ ਕੇ ਭੇਡ ਜੋ ਸੈਸਕ ਦੀ ਤੀ, ਉਹਨੂੰ ਪੁੱਛਿਆ ਵੀ ਭਾਈ ਇਹ ਕੀ ਹੋ ਗਿਆ? ਉਹ ਕਹਿੰਦੀ ਸਾਡੀ ਬਦਕਿਸਮਤੀ ਵੀ ਅਸੀਂ ਗਧਾ ਲੀਡਰ ਚੁਣ ਲਿਆ। ਸਾਡੇ ਲੀਡਰ ਹੁਣ ਤੱਕ ਗਧਾ ਲੀਡਰ ਹੀ ਚੁਣਦੇ ਆਏ, ਆਪ ਆਪਣੇ ਪੁੱਤ ਮਰਵਾਈ ਜਾ ਰਹੇ ਹੈ ਕੋਈ ਨਸ਼ਿਆਂ ਤੇ। ਹੁਣ ਮੈਂ ਨਸ਼ਿਆਂ ਦੀ ਗੱਲ ਛਿੜੀ ਹੈ ਨਾ, ਮੈਂ ਜੇਲ੍ਹ 'ਚ ਗਿਆ, ਮੈਨੂੰ ਸ਼ਾਮ ਨੂੰ ਐਸਡੀਐਮ ਸਾਹਿਬ ਕਹਿਣ ਤਾਂ ਵੀ ਆਪਣੀ ਜ਼ਮਾਨਤ ਲੈ ਲੈ। ਮੈਂ ਕਿਹਾ ਬਿਲਕੁਲ ਨਹੀਂ, ਪਹਿਲਾਂ ਤਾਂ ਮੈਨੂੰ ਦੱਸਿਆ ਜਾਵੇ ਮੈਨੂੰ ਚੱਕਿਆ ਕਿਉਂ, ਮੇਰਾ ਕ੍ਰਾਈਮ ਕੀ ਹੈ। ਤਿੰਨ ਵਜੇ ਢਾਈ ਵਜੇ ਮੇਰੇ ਘਰ ਫੋਰਸ ਚੜ੍ਹ ਕੇ ਆ ਗਈ, ਮੈਨੂੰ ਚੱਕ ਲੈ ਗਈ। ਇੱਕ ਰਾਤ ਸਾਰਾ ਦਿਨ ਪਹਿਲਾਂ ਮੈਨੂੰ ਚੌਂਕੀ ਰੱਖਿਆ, ਦੂਈ ਰਾਤ ਥਾਣੇ ਰੱਖਿਆ, ਦੂਆ ਸਾਰਾ ਦਿਨ ਥਾਣੇ ਰੱਖਿਆ। ਛੱਤੀ ਘੰਟੇ ਮੈਨੂੰ ਇਹਨਾਂ ਨੇ ਹਰਾਸਮੈਂਟ ਕੀਤਾ। ਨਹੀਂ ਕਿ ਸਰਕਾਰ ਦਾ ਉਹ ਕਹਿੰਦੇ ਕਾਨੂੰਨ ਹੈ ਵੀ ਚੌਵੀ ਘੰਟੇ ਬਾਅਦ ਉਹਨੂੰ ਪੇਸ਼ ਕਰੋ, ਇਹਦਾ ਜੁਰਮ ਕੀ ਹੈ।
ਰਾਤ ਨਹੀਂ ਕਟਵਾ ਸਕਦੇ।
ਰਾਤ ਨਹੀਂ ਕਟਾ ਸਕਦੇ। ਮੈਂ ਥਾਣੇ 'ਚ ਰਾਤ ਕੱਟੀ ਹਵਾਲਾਤ 'ਚ, ਦੂਜੇ ਦਿਨ ਸਾਰਾ ਦਿਨ ਫੇਰ ਥਾਣੇ 'ਚ ਕੱਟੀ, ਸ਼ਾਮ ਨੂੰ ਜਾ ਕੇ ਮੈਨੂੰ ਪੇਸ਼ ਕੀਤਾ ਜਾਂਦਾ। ਮੈਂ ਐਸਡੀਐਮ ਸਾਹਿਬ ਨੂੰ ਪੁੱਛਿਆ ਵੀ ਮੇਰਾ ਕਸੂਰ ਕੀ ਹੈ ਇਹ ਦੱਸੋ। ਮੈਂ ਸੜਕ ਘੇਰੀ ਸੀ, ਰੇਲ ਘੇਰੀ ਸੀ, ਫਿਰ ਮੈਨੂੰ ਚੱਕ ਕੇ ਅੰਦਰ ਕਰ ਦਿੰਦੇ ਵੀ ਮੇਰਾ ਕਸੂਰ ਸੀ। ਤੁਸੀਂ ਇੱਕ ਗੁੰਡਿਆਂ ਵਾਂਗ ਤੁਹਾਡੀ ਪੁਲਿਸ ਜਾ ਕੇ ਮੈਨੂੰ ਘਰ ਤੇ ਚੱਕ ਲਿਆਉਂਦੀ ਹੈ, ਜੀਪਾਂ ਭਰ ਕੇ, ਗੱਡੀਆਂ ਭਰ ਕੇ। ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਉਹ ਵਿਚਾਰੇ ਕੀ ਕਰਨ, ਉਹਨੇ ਚੱਕ ਕੇ ਮੈਂ ਜੀ ਮੈਨੂੰ ਜੇਲ੍ਹ ਭੇਜ ਦਿਓ। ਜੇ ਮੈਂ ਜਦੋਂ ਜੇਲ੍ਹ 'ਚ ਗਿਆ, ਜਦ ਮੈਂ ਉੱਥੇ ਆਪਣੇ ਨੌਜਵਾਨਾਂ ਦਾ ਹਾਲਾਤ ਦੇਖੇ, ਅੱਜ ਕਿਹਨੇ ਨਾ ਲਹਿਰ ਚਲਾਈ ਵੀ ਹੈ ਨਾ ਵੀ ਜਿਹੜਾ ਚਿੱਟਾ ਕਰਦਾ ਏ ਉਹਨੂੰ ਚੱਕੋ ਵੇਚਦਾ, ਇਹ ਕਿਹਾ ਵੀ ਜਿਹੜਾ ਵੇਚਦਾ,
ਯੁੱਧ ਨਸ਼ਿਆਂ ਵਿਰੁੱਧ
ਯੁੱਧ ਨਸ਼ਿਆਂ ਵਿਰੁੱਧ ਵੀ ਜਿਹੜਾ ਵੇਚਦਾ ਉਹਨੂੰ ਜਾ ਕੇ ਜੇਲ੍ਹ 'ਚ ਸੁੱਟੋ। ਪਰ ਮੈਨੂੰ ਅੰਦਰ ਮੈਂ ਕੱਲੀ ਕੱਲੀ ਬੈਰਕ 'ਚ ਘੁੰਮਿਆ ਦਿਨ ਦੇ ਵਿੱਚ, ਕੱਲੇ ਕੱਲੇ ਜਿਹੜੇ ਸਾਡੇ ਨੌਜਵਾਨ ਹੈ ਉੱਥੇ ਬਾਈ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਦੇ ਜ਼ਿਆਦਾ ਨੌਜਵਾਨ ਹੈ ਸਾਡੇ, ਉਹ ਕੁਰਾਹੇ ਪੈ ਗਏ। ਮੈਂ ਉਹਨਾਂ ਦੀ ਗਲਤੀ ਮੰਨਦਾ ਹਾਂ।
ਰੋਪੜ ਜੇਲ੍ਹ 'ਚ
ਰੋਪੜ ਜੇਲ੍ਹ 'ਚ, ਮੈਂ ਰੋਪੜ ਜੇਲ੍ਹ ਦੀ ਗੱਲ ਕਰਦਾ। ਮੈਂ ਉਹਨਾਂ ਦੇ ਉਹ ਬੱਚੇ ਮੰਨਦੇ ਆ ਕਿ ਸਾਡੇ ਤੋਂ ਗਲਤੀ ਹੋ ਗਈ, ਨਸ਼ੇ ਨੂੰ ਲੱਗ ਹੋ ਗਿਆ, ਅਸੀਂ ਹੁਣ ਛੱਡਣਾ ਚਾਹੁੰਦੇ ਹਾਂ। ਪਰ ਇਹ ਅੱਜ ਇਹ ਭਗਵੰਤ ਮਾਨ ਸਾਹਿਬ ਦੀ ਪੁਲਿਸ, ਆਰਡਰ ਤਾਂ ਮਾਨ ਸਾਹਿਬ ਦੇ ਹੈ ਨਾ, ਪੁਲਿਸ ਨੇ ਨੌਕਰੀ ਕਰਨੀ ਹੈ। ਪਰ ਮੇਰੀ ਬੇਨਤੀ ਉਹਨਾਂ ਭਰਾਵਾਂ ਨੂੰ ਵੀ ਹੈ ਕਿ ਭਾਈ ਸੋਚ ਕੇ ਯਾਰ ਬੱਚਿਆਂ ਨੂੰ ਚੱਕੋ, ਮਾਵਾਂ ਦਿਆਂ ਨੂੰ ਜੇ ਚੱਕਣੇ ਆ। ਹਾਂ, ਪਹਿਲਾਂ ਪਹਿਲਾਂ ਉਹ ਗੱਲ ਕਰ ਲਈਏ। ਉਹਨਾਂ ਨੂੰ ਅੰਦਰ ਡੱਕਤਾ, ਅੰਦਰ ਇੱਕ ਗੋਲੀਆਂ ਦੇ ਰਹੇ ਹੈ, ਸਵੇਰੇ ਲਾਈਨ ਲੱਗ ਜਾਂਦੀ, ਸਾਡੇ ਨੌਜਵਾਨ ਤੜਫਦੇ ਹੈ ਕਿਉਂ ਤੋੜ ਲੱਗਣੀ ਉਹ ਲੱਗਣੀ ਹੈ। ਉਹਨਾਂ ਨੂੰ ਗੋਲੀਆਂ ਦਿੱਤੀਆਂ ਜਾਂਦੀਆਂ, ਉਹ ਸਵੇਰੇ ਤਿੰਨ ਤਿੰਨ ਚਾਰ ਚਾਰ ਗੋਲੀਆਂ ਦੇ ਦਿੰਦੇ ਆ, ਉਹ ਸਾਰਾ ਦਿਨ ਵਿਚਾਰੇ ਖਾ ਕੇ ਫਿਰੀ ਜਾਂਦੇ। ਰਾਤ ਨੂੰ ਫੇਰ ਉਹਨਾਂ ਦੀ ਔਖੀ ਲੰਘਦੀ, ਸਵੇਰੇ ਫੇਰ ਗੋਲੀਆਂ ਲਾਈਨ 'ਚ ਲੱਗ ਜਾਂਦੇ। ਇਹ ਨਸ਼ੇ ਛਡਾਉਣ ਵਾਸਤੇ ਉਹਨਾਂ ਨੂੰ ਅੰਦਰ ਭੇਜਿਆ ਕਿ ਨਸ਼ੇ ਲਾਉਣ ਵਾਸਤੇ ਭੇਜਿਆ? ਸਵਾਲ ਪਹਿਲਾਂ ਇਹ ਉੱਠਦਾ ਮਾਨ ਸਾਹਿਬ ਪਰ।
ਅੰਦਰ ਗੋਲੀਆਂ ਦਿੰਦੇ ਆ,
ਬਿਲਕੁਲ ਜੀ, ਸ਼ਰੇਆਮ ਗੋਲੀਆਂ ਵੰਡੀਆਂ ਜਾ ਰਹੀਆਂ, ਕਾਹਦੀਆਂ ਉਹ ਮੈਨੂੰ ਨਹੀਂ ਪਤਾ, ਪਰ ਉਹ ਜਦੋਂ ਖਾ ਕੇ ਉਹਨਾਂ ਗੋਲੀਆਂ ਨੂੰ ਨੌਜਵਾਨ ਸੌਂ ਜਾਂਦੇ, ਇਹਦਾ ਮਤਲਬ ਨਸ਼ੇ ਦੀਆਂ ਗੋਲੀਆਂ ਉਹ। ਉਹਨਾਂ ਨੌਜਵਾਨਾਂ ਨੂੰ ਚਾਹੀਦਾ ਇਹਨਾਂ ਨੂੰ ਚੱਕਣ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਨਾ ਚੱਕਣ।
ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਹੁੰਦੀ ਉਹ ਤਾਂ ਨਹੀਂ?
ਹਾਂ ਬਿਲਕੁਲ, ਕਈ ਸਾਡੇ ਉੱਥੇ ਨੌਜਵਾਨ ਕਿਆ ਕਰਦੇ, ਉਹ ਗੋਲੀ ਨੂੰ ਮੈਂ ਦੇਖਦਾ ਰਿਹਾ ਕੁੱਟ ਕੇ ਉਹਦੇ ਵਿੱਚ ਪਾ ਕੇ ਪੰਨੀ ਜੀ 'ਚ ਬਣਾ ਕੇ ਉਹਨੂੰ ਉਹਨੂੰ ਸੂਟੇ ਲਾ ਰਹੇ ਆ, ਕੋਈ ਨਾਸਾ ਥਾਈਂ ਪੀ ਰਿਹਾ, ਕੋਈ ਕੁਛ ਕੋਈ ਕੁਛ, ਉਸ ਗੋਲੀ ਨੂੰ ਵੀ।
ਗੋਲੀ ਨੂੰ ਵੀ ਹੈ।
ਇਹ ਮੈਂ ਆਪ ਅੱਖੀ ਦੇਖਿਆ।
ਉੱਥੇ ਅੰਦਰ ਘੁੰਮ ਕੇ ਬੈਠਿਆ, ਉਹਨਾਂ ਬੈਰਕਾਂ 'ਚ ਬੈਠਿਆ, ਉਹਨਾਂ ਕੋਲ ਘੁੰਮਿਆ, ਕਿਉਂਕਿ ਮੈਂ ਤਾਂ ਇਹੀ ਦੇਖਣ ਗਿਆ ਸੀ ਜ਼ਿਆਦਾਤਰ ਵੀ ਅੱਜ ਜਿਹੜੀ ਨਸ਼ਿਆਂ ਦੇ ਯੁੱਧ ਦਾ ਚੱਲ ਰਿਹਾ ਵੀ ਉਹ ਸਹੀ ਚੱਲ ਰਿਹਾ। ਹਾਂ, ਅਗਰ ਉਹ ਨੌਜਵਾਨ ਚੱਕਣੇ ਆ, ਉਹਨਾਂ ਨੂੰ ਕੋਈ ਹਸਪੀਟਲ ਬਣਾਉਣ ਇਸ ਤਰ੍ਹਾਂ ਜਿਸ ਤਰ੍ਹਾਂ ਮੰਡੀ ਹੈ, ਇਹ ਜਿਹੀ ਚਾਰ ਉਹ ਕਰਨ, ਉੱਥੇ ਉਹਨਾਂ ਨੂੰ ਗਲੂਕੋਸ ਦੇਣ, ਉਹਨਾਂ ਦਾ ਟਰੀਟਮੈਂਟ ਕਰਨ, ਛੇ ਮਹੀਨੇ ਉਹਨਾਂ ਨੂੰ ਦੁੱਧ ਮਿਲੇ, ਤਾਕਤ ਹੋਊਗੀ ਨਾ ਅੰਦਰ, ਆਪਣੇ ਆਪ ਨਸ਼ਾ ਛੱਡ ਹੋਊਗਾ। ਫਿਰ ਅਸੀਂ ਮੰਨੂਗੇ ਕਿ ਪੰਜਾਬ ਸਰਕਾਰ ਨੌਜਵਾਨਾਂ ਦਾ ਨਸ਼ਾ ਛਡਾਉਣਾ ਚਾਹੁੰਦੀ ਹੈ। ਪਰ ਮੇਰੇ ਹੁਣ ਹਿਸਾਬ ਦੇ ਨਾਲ ਪੰਜਾਬ ਨਸ਼ਾ ਸਰਕਾਰ ਨਸ਼ਾ ਆਪ ਹੋਰ ਵਧਾਉਣਾ ਚਾਹੁੰਦੀ ਹੈ।
ਇਹ ਤਾਂ ਮਤਲਬ ਕਿ ਫਿਰ ਬਾਈ ਜੀ ਇਹ ਤਾਂ ਉਹ ਜਿਹੜੀ ਭਾਰਤ ਪਾਕਿਸਤਾਨ ਦੀ ਜੰਗ ਦੀ ਗੱਲ ਕਰਦੇ ਉਹਦੇ ਨਾਲੋਂ ਵੀ ਖਤਰਨਾਕ ਆ। ਆਪਾਂ ਕਹਿੰਦੇ ਸਾਡੀ ਨੌਜਵਾਨੀ ਨੇ ਘਾਣ ਹੋ ਜਾਣਾ, ਇਹ ਘਾਣ ਜਿਹੜਾ ਜ਼ਿਆਦਾ ਖਤਰਨਾਕ।
ਇਹ ਉਸ ਤੋਂ ਵੀ ਖਤਰਨਾਕ ਹੈ ਜੀ। ਉੱਥੇ ਜਿਹੜੇ ਸਾਡੇ ਨੌਜਵਾਨ ਬਾਰਡਰ ਤੇ ਮਰੂਗਾ ਤਾਂ ਨਾ ਹੋਊਗਾ ਵੀ ਆਪਣੇ ਦੇਸ਼ ਵਾਸਤੇ ਕੁਰਬਾਨ ਹੋ ਗਿਆ, ਪਰ ਆਹ ਕਿਹੜੀ ਕੁਰਬਾਨੀ ਹੋਈ ਜਿਹੜੀ ਮਾਨ ਸਾਹਿਬ ਕਰ ਰਿਹਾ, ਇਹ ਉਸ ਤੋਂ ਵੀ ਖਤਰਨਾਕ ਹੈ। ਮੇਰੀ ਪੰਜਾਬ ਦੇ ਲੋਕਾਂ ਨੂੰ, ਆਵਾਮਾਂ ਨੂੰ ਬੇਨਤੀ ਹੈ ਯਾਰ ਹੱਥ ਜੋੜ ਕੇ ਵੀ ਬੜਾ ਨੁਕਸਾਨ ਹੋ ਗਿਆ ਸਾਡੇ ਪੰਜਾਬ ਦਾ, ਬਹੁਤ ਕੁਝ ਲੁੱਟ ਲਿਆ ਇਹਨਾਂ ਲੀਡਰਾਂ ਨੇ। ਉਹ ਹੁਣ ਤਾੜੀਆਂ ਮਾਰਨ ਦੀ ਜਗ੍ਹਾ ਨਾ, ਜੇ ਐਂ ਤਾੜੀਆਂ ਮਾਰਦੇ ਜਾਂ ਲੀਡਰ ਬੋਲਦਾ, ਲੀਡਰ ਦਾ ਸਿਰ ਲਓ ਗੱਭੇ ਫੇਰ ਤਾੜੀ ਮਾਰੋ। ਜਦੋਂ ਤੁਸੀਂ ਐਂ ਤਾੜੀ ਮਾਰੋਗੇ ਨਾ, ਲੀਡਰ ਦਾ ਦਿਮਾਗ ਖੜਕੂਗਾ ਜਦ ਐਂ ਤਾੜੀ ਵੱਜਣੀ, ਫਿਰ ਇਹਨਾਂ ਨੂੰ ਅਕਲ ਆਉਣੀ ਹੈ, ਤਾਂ ਇਹਨਾਂ ਨੇ ਤੁਹਾਡੇ ਬਾਰੇ ਸੋਚਣਾ। ਨਹੀਂ ਜੁੱਤੀਆਂ ਖਾਣੀਆਂ ਖਾਈ ਜਾਓ ਆਪਣੇ ਧੀ ਪੁੱਤ, ਤੁਸੀਂ ਤਿੰਨ ਚਾਰ ਪੀੜ੍ਹੀਆਂ ਆਪਣੀਆਂ ਖਤਮ ਕਰ ਲਈਆਂ, ਆਉਣ ਵਾਲੀ ਪੀੜ੍ਹੀ ਵੀ ਖਤਮ ਕਰਨੀ ਕਰ ਲਓ। ਔਰ ਇੱਕ ਚੀਜ਼ ਹੋਰ ਮੇਰੀ ਬੇਨਤੀ ਹੈ, ਇਹ ਕਦੇ ਨਾ ਸੋਚਣ ਜਿਹੜੇ ਲੀਡਰਾਂ ਦੇ ਨੇੜੇ ਚਮਚੇ ਆ, ਭੇਡਾਂ ਬਣੀਆਂ ਵੀਆਂ, ਵੀ ਸਾਡੇ ਘਰ ਇਹ ਅੱਗ ਨਹੀਂ ਆਉਣੀ। ਜਦੋਂ ਗੁਆਂਢੀਆਂ ਦਾ ਘਰ ਜਲਦਾ ਨਾ, ਸੇਕ ਮਾੜਾ ਮੋਟਾ ਬਾਲਿਆਂ ਨੂੰ ਲੱਗ ਜਾਂਦਾ। ਮੇਰੀ ਬੇਨਤੀ ਉਹਨਾਂ ਨੂੰ ਵੀ ਇਹ ਸਰਕਾਰ ਦੇ ਟੱਟੂ ਨਾ ਬਣੋ, ਪੰਜਾਬ ਬਾਰੇ ਸੋਚੋ। ਅਸੀਂ ਵੀ ਟੱਟੂ ਬਣ ਜਾਈਏ ਯਾਰ ਲੀਡਰਾਂ ਦੇ, ਪਰ ਸਾਡੇ 'ਚ ਦਰਦ ਹੈ।
ਪਰ ਉਹ ਸਾਬਤ ਕਰ ਦੇਣਗੇ ਵੀ ਬਾਈ ਜੀ ਆ ਜਿਹੜੀਆਂ ਅਸੀਂ ਤਿੰਨ ਗੋਲੀਆਂ ਦਿੰਦੇ ਆ, ਇਹ ਤਾਂ ਨਸ਼ਾ ਛਡਾਉਣ ਵਾਲੀਆਂ, ਤਾਕਤ ਦੇਣ ਵਾਲੀਆਂ, ਤੁਸੀਂ ਐਵੇਂ ਗੁੰਮਰਾਹ ਕਰੀ ਜਾਂਦੇ ਲੋਕਾਂ ਨੂੰ।
ਨਹੀਂ, ਇਹ ਤਾਂ ਦੇਖੋ ਸਾਬਤ ਇਹਨਾਂ ਨੇ ਬਹੁਤ ਕੁਝ ਕਰ ਦੇਣਾ, ਹਰੇਕ ਚੀਜ਼ ਸਾਬਤ ਕਰ ਦੇਣੀ ਤਾਂ ਮੈਨੂੰ ਵੀ ਸਾਬਤ ਕਰ ਦੇਣਾ ਵੀ ਹਾਂ ਵੀ ਨਾ ਆਹ ਕ੍ਰਾਈਮ ਕਰਿਆ ਅੰਦਰ ਚੱਕ ਸਿੱਟਤਾ। ਹੁਣ ਦੱਸੋ ਜੀ, ਕਿਉਂਕਿ ਸਰਕਾਰਾਂ ਕੋਲ ਬਹੁਤ ਕੁਝ ਹੈ।
ਕਿਸੇ ਬੰਦੇ ਨਾਲ ਗੱਲ ਕਰਨ ਦੀ ਕਿਸੇ ਨੌਜ ਹਾਂਜੀ
ਹਾਂ, ਇੱਕ ਆਹ ਮੈਂ ਜਿਹੜੀ ਗੱਲ ਕਹਿਣ ਲੱਗਿਆ, ਆਹ ਦੇਖ ਲਿਓ ਤੁਸੀਂ, ਅੱਜ ਦਾ ਮੇਰਾ ਬੋਲ ਯਾਦ ਰੱਖਿਓ, ਆਹ ਦਸ ਦਿਨ ਨੂੰ ਮਾਨ ਸਾਹਿਬ ਦੇ ਬੋਰਡ ਲੱਗੇ ਹੋਏ ਹੋਣਗੇ, ਐਡੇ ਨਸ਼ਾ ਤਰਕ ਤਸਕਰ ਚੱਕ ਕੇ ਮੈਂ ਜੇਲ੍ਹਾਂ ਦੇ ਵਿੱਚ ਬੰਦ ਕਰਤੇ। ਜਿਸ ਤਰ੍ਹਾਂ ਬੋਰਡ ਹੋਰ ਲੱਗੇ ਹੋਏ ਨਾ, ਮਾਨ ਸਾਹਿਬ ਕਹਿੰਦਾ ਬੋਰਡ ਲਾ ਦਿੰਦੇ ਜੀ, ਐਂ ਕਰ ਦਿੰਦੇ, ਇਹ ਬੋਰਡ ਮੈਂ ਦਸ ਦਿਨ ਨੂੰ ਤੁਹਾਨੂੰ ਦਿਖਾਊਂਗਾ ਲੱਗੇ ਹੋਏ ਮਾਨ ਸਾਹਿਬ ਦੇ, ਫੋਟੋ ਐਂ ਕਰਕੇ ਲੱਗੀ ਵੀ ਹੋਊਗੀ ਵੀ ਮੈਂ ਇੰਨੇ ਨਸ਼ਾ ਤਸਕਰ ਜੇਲ੍ਹ 'ਚ ਬੰਦ ਕਰਤੇ, ਪਰ ਮੋਟਾ ਤਸਕਰ ਕਿਹੜਾ ਫੜਿਆ? ਫੜੇ ਤਾਂ ਵਿਚਾਰੇ ਉਹੀ ਜੀ ਪੰਜ ਸੌ ਦਾ ਲੈ ਲਿਆ, ਕਿਸੇ ਨੇ ਤਿੰਨ ਸੌ ਦਾ ਲੈ ਲਿਆ। ਉਹ ਜਿਹੜੀ ਬੜੀ ਫੜੀ ਤੀ ਤਹਾਰ ਵਾਲੀ ਇੰਨੀ ਹੋਈ ਤੀ ਤੂੰ ਤੂੰ ਮੈਂ ਮੈਂ, ਉਹਦੀ ਜ਼ਮਾਨਤ ਹੋ ਗਈ। ਕਿੱਕਣਾ ਹੋ ਗਈ ਬਈ? ਕਿਉਂਕਿ ਉੱਥੇ ਖਬਰ ਮੰਤਰੀਆਂ ਤੱਕ ਹੱਥ ਪਹੁੰਚਣਾ ਸੀ। ਜਿਵੇਂ ਭੋਲਾ ਮਜੀਠੀਆ ਦਾ ਨਾਮ ਲੈਂਦਾ ਸੀ ਤਾਂ ਠੋਕ ਕੇ, ਜੇ ਭੋਲੇ ਦਾ ਕੋਈ ਸੰਬੰਧ ਸੀ ਤਾਂ ਹੀ ਲੈ ਰਿਹਾ ਤਾਂ। ਇਸ ਤਰ੍ਹਾਂ ਹੀ ਇੱਧਰ ਵੀ ਪਤਾ ਨਹੀਂ ਕਿਹੜੇ ਮੰਤਰੀ ਦਾ ਨਾਮ ਆਉਣਾ ਸੀ, ਪਰ ਉਹ ਛੱਡਤੀ।
ਕਿਸੇ ਨੌਜਵਾਨ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰੀ ਵੀ ਬਾਈ ਜਿਹੜੀ ਇਹ ਗੋਲੀ ਦਿੰਦੇ ਆ ਵੀ ਇਹਦੇ ਨਾਲ ਤੁਹਾਨੂੰ ਨੀਂਦ ਆਉਂਦੀ, ਕੀ ਹੁੰਦਾ ਵੀ?
ਨਹੀਂ, ਮੈਂ ਬਹੁਤ ਪੁੱਛਿਆ ਨੌਜਵਾਨਾਂ ਨੂੰ ਵੀ ਬੁਕੇ ਵੀ ਇਹ ਦੱਸੋ ਤੁਸੀਂ ਇਹ ਗੋਲੀ ਨਾ ਖਾਓ ਯਾਰ, ਕੋਈ ਹੋਰ ਚੀਜ਼ ਖਾ ਲਓ। ਉਹ ਕਹਿੰਦੇ ਅੰਕਲ ਜੀ ਪਹਿਲਾਂ ਤਾਂ ਸਾਡੇ ਕੋਲ ਪੈਸੇ ਨਹੀਂ ਹੈਗੇ ਦੁੱਧ ਲੈਣ ਵਾਸਤੇ, ਕਿਉਂਕਿ ਤੁਹਾਨੂੰ ਪਤਾ ਗਰੀਬ ਘਰਾਂ ਦੇ ਬੱਚੇ ਆ, ਬੇ ਅਰ ਜ਼ਿਆਦਾਤਰ ਬੱਚੇ ਬੇਰੁਜ਼ਗਾਰੀ ਕਰਕੇ ਹੋਏ ਵੇ, ਕਿਉਂਕਿ ਪੜ੍ਹ ਗਏ, ਘਰਾਂ ਦਾ ਲੱਖਾਂ ਰੁਪਈਆ ਖਰਾਬ ਹੋ ਕਰ ਦਿੱਤਾ ਪੜ੍ਹਾਈ 'ਚ, ਉਸ ਤੋਂ ਬਾਅਦ ਜਦੋਂ ਨੌਕਰੀ ਨਹੀਂ ਮਿਲਦੀ ਫਿਰ ਟੱਕਰਾਂ ਮਾਰਦਾ ਬੰਦਾ।
ਦਿਹਾੜੀ ਹੁੰਦੀ ਨਹੀਂ, ਜਾਂ ਤਾਂ ਫਿਰ ਸਕੂਲ ਕਾਲਜ ਬੰਦ ਕਰ ਦੇਣ, ਭਾਈ ਸਾਡੇ ਕੋਲ ਨੌਕਰੀ ਨਹੀਂ ਹੈਗੀ, ਤੁਸੀਂ ਅਨਪੜ੍ਹ ਰਹੋ, ਉਹ ਦਿਹਾੜੀ ਕਰ ਲੈਣਗੇ। ਜੇ ਮੈਂ ਪੜ੍ਹਿਆ ਲਿਖਿਆ ਨਹੀਂ ਹੋਊਗਾ, ਮੈਂ ਦਿਹਾੜੀ ਵੱਲੋਂ ਆਪੇ ਤੁਰ ਪੈਣਾ। ਜਦੋਂ ਹੁਣ ਬੀਏ ਐਂਡ ਕਰਕੇ ਨੌਜਵਾਨ ਉੱਪਰ ਤੱਕ ਪਹੁੰਚਦਾ ਨਾ, ਫਿਰ ਉਹ ਦਿਹਾੜੀ ਨਹੀਂ ਕਰ ਸਕਦਾ, ਫਿਰ ਉਹ ਉੱਥੇ ਨੌਕਰੀ ਚਾਹੀਦੀ, ਲੱਖਾਂ ਰੁਪਈਆ ਅੱਜ ਪੜ੍ਹਾਈ ਪਰ ਲੱਗ ਰਿਹਾ। ਫਿਰ ਉਹ ਨੌਜਵਾਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ, ਉਹ ਕਹਿੰਦੇ ਅੰਕਲ ਜੀ ਇੰਨੀ ਤੋੜ ਲੱਗਦੀ ਹੈ ਸਾਨੂੰ, ਸਾਤੋਂ ਰਿਹਾ ਨਹੀਂ ਜਾਂਦਾ, ਜੀ ਕਰਦਾ ਮਰ ਜਾਈਏ। ਫਿਰ ਇਹ ਗੋਲੀ ਜਦੋਂ ਖਾ ਲੈਂਦੇ ਅਸੀਂ, ਫਿਰ ਦੋ ਘੜੀ ਸਾਨੂੰ ਨੀਂਦ ਆ ਜਾਂਦੀ, ਸਾਡੇ ਸਰੀਰ ਨੂੰ ਆਰਾਮ ਰਹਿਣਾ। ਇਹਦਾ ਮਤਲਬ ਉਹ 'ਚ ਨਸ਼ਾ ਹੈ। ਜੇ ਉਹਦੇ 'ਚ ਨਸ਼ਾ ਨਹੀਂ ਹੈਗਾ, ਫਿਰ ਉਹਨੂੰ ਤੋੜ ਕੇ ਕਿਉਂ ਨਹੀਂ ਹਟਦੀ, ਸੌਰੀ ਤੋੜ ਕਿਉਂ ਨਹੀਂ ਲੱਗਦੀ? ਇਹਦਾ ਮਤਲਬ ਸਪਸ਼ਟ ਹੈ ਜੀ, ਉਹ 'ਚ ਨਸ਼ਾ ਹੈ।
ਹੋਰ ਸਾਰਾ ਠੀਕ ਹੈ ਜੇਲ੍ਹ ਦੇ ਵਿੱਚ ਵੈਸੇ?
ਨਹੀਂ, ਹੋਰ ਕੀ ਚੀਜ਼ ਹੈ ਜੀ, ਪਾਣੀ ਵਰਗੀ ਦਾਲ ਹੈ।
ਅੱਛਾ,
ਜਿਸ ਤਰ੍ਹਾਂ ਤੁਸੀਂ ਮੰਨ ਲਓ ਜੀ, ਜੇ ਚੁੱਭੀ ਵੀ ਮਾਰ ਦੂੰਗਾ ਨਾ ਵਿੱਚ, ਤਾਂ ਵੀ ਕੋਈ ਦਾਣਾ ਨਹੀਂ ਲੱਭਣਾ। ਦਾਲ
ਨਹੀਂ ਪਰ ਇੱਕ ਉਹ ਇਹਨਾਂ ਦੇ ਵਿਧਾਇਕ ਦਾ ਆਇਆ ਸੀ ਪਿੱਛੇ ਜਿਹਾ ਬਿਆਨ, ਉਹ ਕਹਿੰਦਾ ਜ਼ਰੂਰ ਜਾ ਕੇ ਆਉਣਾ ਚਾਹੀਦਾ ਵੀ ਜੇਲ੍ਹ ਦੇ ਵਿੱਚ, ਨਾਲੇ ਦੇਖੋ ਕਿੰਨਾ ਵਧੀਆ।
ਮੇਰੇ ਨਾਲ ਚੱਲੇ, ਮੈਂ ਉਹਨੂੰ ਦਿਖਾਊਂਗਾ ਵੀ ਆ ਜਾ ਭਾਈ ਰੋਪੜ ਜੇਲ੍ਹ 'ਚ ਆਪਾਂ ਚੱਲਦੇ, ਮੈਂ ਤਿੰਨ ਰਾਤਾਂ ਲਾ ਕੇ ਆਇਆ, ਦੇਖ ਕਿਹੜੀ ਦਾਲ ਹੈ, ਵੀ ਆਹ ਦਿਖਾ ਮੈਨੂੰ, ਇਹ ਦਾਲ ਖਾਣ ਵਾਲੀ ਹੈਗੀ। ਐ ਜੇ ਤਾਂ ਆਪਾਂ ਜਾਨਵਰਾਂ ਨੂੰ ਨਹੀਂ ਪਾਉਂਦੇ ਯਾਰ ਰੋਟੀਆਂ, ਤਾਂ ਦੂਜਿਆਂ ਦੂਜਿਆਂ ਮਸ਼ੀਨ ਦੀਆਂ ਲਾਈਆਂ ਹੋਈਆਂ
ਅੱਛਾ,
ਸਭ। ਦੱਸੋ ਸਿਸਟਮ ਕਿਹੜਾ ਜੇਲ੍ਹ ਦੇ ਵਿੱਚ? ਹੁਣ ਇਹ ਨਹੀਂ ਪਤਾ ਮੈਨੂੰ ਕਿੰਨਾ ਖਰਚਾ ਪੈ ਰਿਹਾ ਹੁਣ ਉਹਨਾਂ ਦਾ। ਇਹ ਵੀ ਇਹ ਵੀ I T I 'ਚ ਪਾ ਕੇ ਅਸੀਂ ਪਤਾ ਕਰਾਂਗੇ ਵੀ ਉੱਥੇ ਇੱਕ ਬੰਦੇ ਨੂੰ ਕਿੰਨਾ ਖਰਚਾ ਪੈ ਰਿਹਾ, ਪਰ ਉੱਥੇ ਖਿਲਾ ਕੀ ਰਹੇ ਤੁਸੀਂ? ਦਾਲ ਦੇ ਵਿੱਚ ਕੋਈ ਦਾਣਾ ਲੱਭਦਾ ਨਹੀਂ ਹੈਗਾ ਮੂੰਗੀ ਮਸਰੀ ਦਾ ਵੀ ਕਿ ਉੱਥੇ ਵਿੱਚ ਦੇਖ ਲਵੇ ਜੀ, ਪਾਣੀ ਉਹ ਫਿਰਦਾ।
ਦਾਲ ਦੇਈ ਜਾਂਦੇ ਕਿ ਹੋਰ ਸਬਜ਼ੀ ਵੀ ਆਉਂਦੀ?
ਮੈਂ ਤਾਂ ਦੋ ਰਾਤਾਂ ਲਾਈਆਂ ਜੀ ਉੱਥੇ, ਤਿੰਨ ਦਿਨ ਲੱਗ ਗਏ ਸਮਝ ਲਓ, ਤੀਏ ਦਿਨ ਮੈਂ ਬਾਹਰ ਨਿਕਲਿਆ ਤੇ ਮੈਨੂੰ ਤਾਂ ਦਾਲ ਹੀ ਆਈ, ਮੂੰਗੀ ਮਸਰੀ ਦੀ ਆ, ਮਹਾਂ ਦੀ ਦਾਲ ਆ, ਮੂੰਗੀ ਮਸਰੀ ਆ, ਮਹਾਂ ਦੀ ਦਾਲ।
ਹੁਣ ਪਰ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਜਾਂ ਜਿਨ੍ਹਾਂ ਦੇ ਜਿਹੜੇ ਲੀਡਰਾਂ ਦੇ ਨਾਲ, ਜਿਵੇਂ ਤੁਸੀਂ ਗੱਲ ਕੀਤੀ ਵੀ ਭਾਈ ਲੀਡਰਾਂ ਦੀ ਚਮਚਾਗਿਰੀ ਨਾ ਕਰੋ, ਉਹਨਾਂ ਨੇ ਕਹਿਣਾ ਵੀ ਹੁਣ ਤੁਹਾਨੂੰ ਭਾਈ ਮਟਰ ਪਨੀਰ ਦੀਆਂ ਸਬਜ਼ੀਆਂ ਖਿਲਾਈਏ ਫਿਰ ਜੇਲ੍ਹ 'ਚ।
ਨਹੀਂ, ਅਸੀਂ ਇਹ ਨਹੀਂ ਕਹਿੰਦੇ ਉੱਥੇ ਮਟਰ ਮਿਲਿਆ ਅਸੀਂ, ਮੈਂ ਚਲੋ ਮੇਰੇ ਕੋਲ ਦੋਸ਼ ਨਹੀਂ ਸੀ, ਮੈਨੂੰ ਚੱਕ ਕੇ ਅੰਦਰ ਇੱਕਣਾ ਸਿੱਟਿਆ, ਪਰ ਮੈਂ ਗਿਆ ਤਾਂ ਇੱਕ ਕੈਦੀ ਬਣ ਕੇ ਹੈ ਨਾ। ਪਰ ਉੱਥੇ ਅਸੀਂ ਇਹ ਤਾਂ ਨਹੀਂ ਕਹਿੰਦੇ ਉਹਨਾਂ ਨੂੰ ਵੀ ਸਾਨੂੰ ਮਟਰ ਪਨੀਰ ਦਿਓ ਉਹਨਾਂ ਬੱਚਿਆਂ ਨੂੰ, ਪਰ ਕਮ ਸੇ ਕਮ ਦਾਲ ਤਾਂ ਯਾਰ ਚੱਜ ਦੀ ਹੋਵੇ, ਮੂੰਗੀ ਮਸਰੀ ਤਾਂ ਹੋਵੇ, ਬੁਰਕੀ ਬਦਲ ਮਾੜੀ ਮੋਟੀ ਚੜ੍ਹ ਜਾਵੇ। ਸ਼ਾਮ ਨੂੰ ਜਿਹੜੇ ਨੌਜਵਾਨ ਨਸ਼ੇ ਵਾਲੇ ਹੈ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਦੁੱਧ ਮਿਲ ਜਾਵੇ, ਕੋਈ ਕੇਲਾ ਫਰੂਟ ਕੁਛ ਨਾ ਕੁਛ ਮਿਲ ਜਾਵੇ ਉਹਨਾਂ ਨੌਜਵਾਨਾਂ ਨੂੰ। ਮੈਂ ਕੈਦੀਆਂ ਦੀ ਗੱਲ ਨਹੀਂ ਕਰੀ। ਜੇ ਮੈਂ ਕੋਈ ਜੁਰਮ ਕਰਿਆ ਏ, ਹੁਣ ਮੈਂ ਰੇਪ ਦੇ ਕੇਸ 'ਚ ਅੰਦਰ ਜਾਵਾਂ, ਮੈਂ ਥੋੜ੍ਹੀ ਮੰਗੂਗਾ ਮੈਨੂੰ ਦਾਲਾਂ ਮਿਲਣ। ਮੇਰਾ ਰੋ ਕੇਸ ਇਹ ਹੈ ਜਾਏ, ਫਿਰ ਤਾਂ ਮੈਨੂੰ ਇੱਕ ਬੈਰਕ 'ਚ ਲਾ ਕੇ ਸੁੱਟਣਾ ਚਾਹੀਦਾ ਪਾਪੀਆਂ ਵਾਂਗ, ਅਪਰਾਧੀਆਂ ਵਾਂਗ। ਪਰ ਜਿਹੜੇ ਮੈਂ ਉਹਨਾਂ ਦੀ ਗੱਲ ਕਰ ਰਿਹਾ, ਜਿਹੜੇ ਮੁੰਡੇ ਨੌਜਵਾਨ ਵੀਹ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਨਸ਼ਿਆਂ ਚੱਕ ਕੇ ਡੱਕੇ ਹੋਏ ਅੰਦਰ, ਮੈਂ ਉਹਨਾਂ ਦੀ ਗੱਲ ਕਰੀ, ਉਹਨਾਂ ਵਾਸਤੇ ਸਿਸਟਮ ਵਧੀਆ ਹੋਣਾ ਚਾਹੀਦਾ।
ਸੋ ਬਿਲਕੁਲ ਜੀ, ਤਾਂ ਕਿਸਾਨ ਆਗੂ ਕੁਲਵਿੰਦਰ ਸਿੰਘ ਜੇਲ੍ਹ ਜਾ ਕੇ ਆਏ ਨੇ। ਸੋ ਜੇਲ੍ਹ ਜਾਣ ਦਾ ਹਾਲੇ ਤੱਕ ਕਹਿੰਦੇ ਮੈਨੂੰ ਵੀ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਪਿੱਛੇ ਹੁਣ ਜੰਗ ਦੇ ਮਾਹੌਲ ਕਰਕੇ ਸਾਰੀਆਂ ਖਬਰਾਂ ਉਵੇਂ ਦੀਆਂ ਹੋ ਗਈਆਂ, ਬਹੁਤ ਸਾਰੇ ਲੀਡਰਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਕਿੱਥੇ ਰਹੇ। ਪਰ ਇਹਨਾਂ ਨੂੰ ਚੁੱਕਿਆ ਤੇ ਨਾਲ ਸੱਤ ਇਕਵੰਜਾ ਕਰ ਦਿੱਤੀ ਗਈ, ਜੇਲ੍ਹ ਭੇਜ ਦਿੱਤਾ ਗਿਆ, ਕਿਉਂਕਿ ਹਾਲਾਂਕਿ ਸੱਤ ਇਕਵੰਜਾ ਦੇ ਵਿੱਚ ਜ਼ਮਾਨਤ ਹੋ ਜਾਂਦੀ ਹੈ ਨਾਲ ਦੀ ਨਾਲ, ਪਰ ਇਹ ਕਹਿੰਦੇ ਮੈਂ ਨਹੀਂ ਲਈ ਤੇ ਜੇਲ੍ਹ ਕੱਟ ਕੇ ਆਏ ਆ। ਉੱਥੇ ਦੇ ਕੀ ਹਾਲਾਤ ਸੀ ਉਹ ਇਹਨਾਂ ਨੇ ਬਿਆਨ ਕੀਤੇ, ਉਹ ਸਾਰੀ ਗੱਲਬਾਤ ਤੁਸੀਂ ਸੁਣੀ। ਤਾਂ ਸਰਕਾਰਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਇਸ ਦੇ ਵੱਲ ਵੀ ਜ਼ਰੂਰ ਜਿਹੜੇ ਨੌਜਵਾਨ ਅੰਦਰ ਜੇ ਨਸ਼ੇ ਦੇ ਵਿੱਚ, ਕਿਉਂਕਿ ਗੱਲ ਆਉਂਦੀ ਯੁੱਧ ਨਸ਼ਿਆਂ ਵਿਰੁੱਧ, ਤਾਂ ਇਹ ਯੁੱਧ ਸਿਰਫ ਲੋਕ ਦਿਖਾਵਾ ਨਾ ਹੋਵੇ, ਸੱਚਮੁੱਚ ਨੌਜਵਾਨਾਂ ਦੀਆਂ ਜਾਨਾਂ ਜਿਹੜੀਆਂ ਹੈਗੀਆਂ ਜਾ ਰਹੀਆਂ, ਉਹਨਾਂ ਨੂੰ ਬਚਾਉਣ ਦੇ ਲਈ ਸਰਕਾਰਾਂ ਨੂੰ ਅੱਗੇ ਵਧਣਾ ਚਾਹੀਦਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.